ਆਹ ਜਿਹੜਾ ਸਾਰਾ ਕੁਝ ਹੈ ਸਾਡੇ ਕੋਲ, ਜਿੰਨਾ ਕੁ ਸਾਡੇ ਕੋਲ ਲਿਖਤਾਂ 'ਚ ਆਉਂਦਾ, ਇਹ 300-400 ਸਾਲ, 500 ਸਾਲ ਤੋਂ ਵੱਧ ਨਹੀਂ ਹੈਗਾ ਕੁਛ। ਕੁਛ ਕੁਛ ਚੀਜ਼ਾਂ ਬਰੀਡਿੰਗ ਦੇ ਵਿੱਚ ਅਸੀਂ ਫੜ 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 ਕੇ ਅਸੀਂ 40,000 ਸਾਲ ਤੱਕ ਵੀ ਪਹੁੰਚ ਗਏ। ਇਹ ਜਿਹੜਾ ਮੈਂ ਡਾਟਾ ਬੋਲਦਾ, ਇਹ ਸਾਇੰਟੀਫਿਕਲੀ ਪ੍ਰੂਵਡ ਹੈ। ਅਸੀਂ ਦੇਖ ਲਿਆ ਕਿ ਸਾਡੇ ਕੋਲ ਜਾਨਵਰਾਂ 'ਚ ਵੀ ਜਿਹੜੀ ਲਾਈਫ ਹੈ ਉਹ ਕਿਵੇਂ ਕਰਦੀ ਰਹੀ ਹੈ। ਜਿਵੇਂ ਪਹਿਲਾਂ ਅਸੀਂ ਨੱਤਪੁਰੇ ਮੇਰਾ ਸੈਮੀਨਾਰ ਕਰਾਉਂਦੇ ਹੁੰਦੇ, ਉੱਥੇ ਇੱਕ ਗੱਲ ਚੱਲਦੀ ਕਿ ਜੱਟ ਸ਼ਰਾਬ ਪੀ ਲੈਂਦੇ ਨੇ। ਅਸੀਂ ਦੇਖਿਆ ਕਿ ਜਾਨਵਰਾਂ ਦੇ ਵਿੱਚ ਵੀ ਇਹ ਚੀਜ਼ ਹੈ, ਜਾਨਵਰ ਵੀ ਜਿੱਥੋਂ ਅਲਕੋਹਲ ਪੈਦਾ ਹੁੰਦੀ ਹੈ ਖਰਾਬ ਕਰਕੇ ਚੀਜ਼ਾਂ ਖਾਂਦੇ ਰਹੇ, ਇਸ ਕਰਕੇ ਵੀ ਇਹਦੇ ਵਿੱਚ ਅਲਕੋਹਲ ਦਾ ਨਸ਼ਾ ਆ ਗਿਆ। ਜਾਨਵਰਾਂ 'ਚ ਵੀ ਪ੍ਰਵਿਰਤੀ ਪਾਈ ਗਈ ਹੈ ਕਿ ਉਹ ਚੰਗੀ ਚੀਜ਼ ਨੂੰ ਨਹੀਂ ਖਾਣਗੇ, ਜਦੋਂ ਖਰਾਬ ਹੋ ਗਈ ਉਹਦੇ ਵਿੱਚ ਉਸ ਤਰ੍ਹਾਂ ਦੀ ਸਾਰੀ ਚੀਜ਼ ਬਣ ਗਈ, ਅਲਕੋਹਲ ਪੈਦਾ ਹੋ ਗਈ, ਉਹਨੂੰ ਖਾਂਦੇ ਆ। ਇਸ ਕਰਕੇ ਇਹ ਵੀ ਐਵੀਡੈਂਸ ਹੈ ਸਾਇੰਸ ਦੇ ਪੇਪਰ ਦਾ। ਤਾਂ ਇਹ ਜਦੋਂ ਅਸੀਂ ਸਾਇੰਟੀਫਿਕਲੀ ਤੌਰ 'ਤੇ ਚੱਲਦੇ ਹਾਂ ਤਾਂ ਉਦੋਂ ਅਸੀਂ ਦੇਖਦੇ ਹਾਂ ਕਿ ਮਨੁੱਖ ਹੈ ਜਿਹੜਾ, ਉਹਨੇ ਬਹੁਤ ਸਾਰੀ ਮਤਲਬ ਘਾਲਣਾ ਕਰਕੇ ਚੀਜ਼ਾਂ ਬਣਾਈਆਂ ਨੇ। ਉਹ ਬਣਾਉਣ ਤੋਂ ਬਾਅਦ ਫਿਰ ਇਹ ਵੀ ਸੈਕਿੰਡ ਵਰਲਡ ਵਾਰ ਵਾਲੀ ਗੱਲ ਆ ਗਈ ਹੈ ਨਾ, ਉਹਦੇ ਵਿੱਚ ਬਹੁਤ ਪਹਿਲੇ 1914 ਦੇ ਨੇੜੇ, 1940 ਦੇ ਨੇੜੇ ਤੇੜੇ। ਉਸ ਤੋਂ ਬਾਅਦ ਇਹ ਹੋਇਆ ਕਿ ਪੂਰੀ ਪੂਰੀ ਜਿਹੜੀ ਸਾਡੀ ਤਬਦੀਲੀ ਹੋਈ ਕਿ 1917 ਦੇ ਵਿੱਚ ਰੈਵੋਲੂਸ਼ਨ ਹੋਇਆ, 1949 ਦੇ ਵਿੱਚ ਰੈਵੋਲੂਸ਼ਨ ਹੋਇਆ, ਵਰਲਡ ਦੇ ਵਿੱਚ ਹਲਚਲ ਵੱਡੀਆਂ ਇਕੋਨਮੀਆਂ ਚੱਲੀ। ਫਿਰ ਤਜਰਬੇ ਹੋਏ ਮੈਕਸੀਕੋ ਦੇ ਵਿੱਚ ਜਿੱਥੋਂ ਕਣਕ ਲਿਆਂਦੀ ਗਈ। ਫਿਰ ਦੋ ਸੰਸਥਾਵਾਂ ਜਿਹੜੀ ਮੈਂ ਤੋਂ ਸਵਾਲ ਪੁੱਛਿਆ ਗਿਆ ਸੀ ਉਹ ਬਣਾਈਆਂ, ਤੇ ਜਿਨ੍ਹਾਂ ਦੇ ਵਿੱਚ ਫਿਲੀਪਾਈਨ ਦੇ ਵਿੱਚ ਜਿਹੜੀ ਇਰੀ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਹੈ ਉਹ ਬਣਾਈ ਗਈ, ਤੇ ਇਸੇ ਤਰ੍ਹਾਂ ਹੀ ਮਤਲਬ ਜਿਹੜਾ ਹੈਗਾ ਸੀਮਿੰਟ ਬਣਾਈ ਗਈ ਵਾਸ਼ਿੰਗਟਨ ਦੇ ਵਿੱਚ, ਬਾਕੀ ਚੀਜ਼ਾਂ ਬਣਾਈਆਂ ਗਈਆਂ। ਉੱਥੇ ਲਿਆ ਲਿਆ ਕੇ ਸਾਰਾ ਜਰਮ ਪਲਾਜ਼ਮਾ ਉੱਥੇ ਸੈੱਟ ਕੀਤਾ ਗਿਆ। ਅਮਰੀਕਾ ਦੇ ਪ੍ਰੈਜ਼ੀਡੈਂਟ ਵੱਲੋਂ ਇਹ ਬੋਲਿਆ ਗਿਆ ਕਿ ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਪਲਾਂਟ ਪਿਆ ਉਹ ਸਾਨੂੰ ਭੇਜੋ, ਅਮਰੀਕਾ ਦੇ ਪ੍ਰੈਜ਼ੀਡੈਂਟ ਦਾ ਨਾਂ ਲਿਖ ਦਿਓ, ਪੈਸਾ ਕੋਈ ਨਹੀਂ ਲੱਗੂਗਾ। ਲਿਫਾਫੇ 'ਚ ਪਾ ਕੇ ਕੋਈ ਵੀ ਚੀਜ਼ ਤੁਹਾਨੂੰ ਕਿਸੇ ਦਾ ਸੀਡ ਮਿਲਦਾ, ਕਿਸੇ ਦੀ ਜੜ ਮਿਲਦੀ ਹੈ, ਕਿਸੇ ਦੇ ਪੱਤੇ ਮਿਲਦੇ ਨੇ, ਜਿੱਥੋਂ ਵੀ ਉਹਦੀ ਰੂਟ ਹੈ ਜਾਂ ਉਹਦਾ ਕੋਈ ਵੀ ਪਾਰਟ ਹੈਗਾ ਗਰੋ ਕੀਤਾ ਜਾ ਸਕਦਾ। ਉਹ ਪ੍ਰੈਜ਼ੀਡੈਂਟ ਅਮਰੀਕਾ ਨੂੰ ਲੋਕਾਂ ਨੇ ਜਿੱਥੇ ਜਿੱਥੇ ਅਮਰੀਕਨ ਬੈਠੇ ਸੀ ਉਹਨਾਂ ਨੇ ਪਾ ਪਾ ਲਿਫਾਫੇ 'ਚ ਭੇਜਤਾ, ਮਿਲੀਅਨ ਲਿਫਾਫੇ ਉਹਨਾਂ ਕੋਲ ਇਕੱਠੇ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਕੇ ਫਿਰ ਇਹ ਵੱਖ-ਵੱਖ ਇਲਾਕਿਆਂ ਦੇ ਵਿੱਚ ਇੰਸਟੀਚਿਊਟਸ ਬਣਾਈਆਂ। ਜਰਮ ਪਲਾਜ਼ਮਾ ਅੱਜ ਸਾਰਾ ਸਾਰਾ ਜਿਹੜਾ ਇਹ ਮਟੀਰੀਅਲ ਹੈ ਉਹਨਾਂ ਕੋਲੇ ਹੈ, ਸਾਡੇ ਕੋਲੇ ਉਹ ਚੀਜ਼ਾਂ ਹੈ ਨਹੀਂ ਗੀਆਂ। ਤੇ ਜਦੋਂ ਸੀਡ ਉੱਤੇ ਤੁਹਾਡਾ ਕੰਟਰੋਲ ਹੈ ਤਾਂ ਤੁਸੀਂ ਸਭ ਕੁਝ ਕੰਟਰੋਲ ਕਰ ਸਕਦੇ ਹੋ। ਸੀਡ ਅੱਜ ਦੁਨੀਆ ਦੇ ਬਿਹਤਰ ਜਿਹੜੇ ਵਿਕਸਿਤ ਕੰਟਰੀ ਨੇ ਉਹਨਾਂ ਦੇ ਕੋਲ ਸੀਡ ਉੱਤੇ ਕੰਟਰੋਲ ਹੈ। ਜਿਹੜੀ ਚੀਜ਼ ਥੋੜ੍ਹੀ ਬਹੁਤੀ ਰਹਿ ਗਈ ਸੀ ਉਹਨਾਂ ਤੇ ਪੇਟੈਂਟ ਕਰਕੇ ਉਹਨਾਂ ਤੇ ਬਣਾ ਲਿਆ। ਹੁਣ ਸਾਰਾ ਪੈਕੇਜ ਇੱਕ ਅਦਾਰੇ ਕੋਲੇ ਹੈ, ਉਹਨੇ ਕਿਵੇਂ ਉਹਨੂੰ ਯੂਜ਼ ਕਰਨਾ, ਉਹਦੇ ਨਾਲ ਹੀ ਇਹ ਯੂਜ਼ ਕਰਦੀ ਹੈ। ਉਸੇ ਸੰਬੰਧ 'ਚ ਹੀ ਫਿਰ ਯੂਨੀਵਰਸਿਟੀਆਂ ਬਣੀਆਂ, ਯੂਨੀਵਰਸਿਟੀਆਂ ਨੇ ਉਹੀ ਰਿਸਰਚਾਂ ਕੀਤੀਆਂ ਜਿਨ੍ਹਾਂ ਦੀ ਲੋੜ ਸੀ। ਇਸ ਉੱਤੇ ਬਹੁਤ ਵੱਡੇ ਮਤਲਬ ਜਦੋਂ ਹਰੀ ਕ੍ਰਾਂਤੀ ਦਾ ਮਾਡਲ ਇੱਥੇ ਆਉਂਦਾ ਉਦੋਂ ਇੱਕ ਬੰਦਾ, ਤੁਸੀਂ ਨੈੱਟ 'ਚ ਸਰਚ ਕਰਕੇ ਦੇਖ ਲਿਓ, Richharia, R H Richharia, RICHHARIA, R H Richharia ਇੱਕ ਸਾਇੰਟਿਸਟ ਹੈ, ਕਟਕ ਦੇ ਵਿੱਚ ਵੀ ਰਿਹਾ। ਉਹ ਬੰਦੇ ਨੇ ਕਿਹਾ ਕਿ ਤੁਸੀਂ ਹਰੀ ਕ੍ਰਾਂਤੀ ਨਾਲ, ਉਹਦੀ ਇਲਸਟਰਡ ਵੀਕਲੀ ਦੇ ਵਿੱਚ ਉਦੋਂ ਇੱਕ ਇੰਟਰਵਿਊ ਵੀ ਛਪੀ ਹੋਈ ਹੈ, ਇਲਸਟਰਡ ਵੀਕਲੀ ਦੀ ਇੰਟਰਵਿਊ ਪੜ੍ਹ ਲਿਓ। ਉਹਨੇ ਕਿਹਾ ਕਿ ਜਿਸ ਜਿਸ ਹਿਸਾਬ ਨਾਲ ਤੁਸੀਂ ਹਰੀ ਕ੍ਰਾਂਤੀ ਦਾ ਮਾਡਲ ਇੱਥੇ ਲੈ ਕੇ ਆਉਂਦੇ ਹੋ, ਇਹ ਨਾ ਲੈ ਕੇ ਆਓ, ਇਹਦੇ ਨਾਲ ਪ੍ਰੋਬਲਮਾਂ ਖੜ੍ਹੀਆਂ ਹੋਣਗੀਆਂ। ਤਾਂ ਉਹਨਾਂ ਨੇ ਕਿਹਾ ਨਹੀਂ, ਇਹ ਸਾਨੂੰ ਝਾੜ ਦੀ ਬਹੁਤ ਲੋੜ ਹੈ, ਸਾਨੂੰ ਤਾਂ ਮਤਲਬ ਇੱਕਦਮ ਭੁੱਖਮਰੀ ਹੈ, ਇਹ ਅਸੀਂ ਲੈ ਕੇ ਆਓ। ਉਹ ਕਹਿੰਦੇ ਨਹੀਂ, ਸਾਡੀਆਂ ਜਿਹੜੀਆਂ ਵੈਰਾਈਟੀਆਂ ਨੇ ਸਾਡੇ ਕੋਲ ਹੈਗੀਆਂ ਜਿਹੜੀਆਂ ਝਾੜ ਦੇ ਸਕਦੀਆਂ ਨੇ। ਉਹ ਕਹਿੰਦੇ ਕਿਉਂਕਿ ਤੁਸੀਂ ਜਿਹੜਾ ਬਾਹਰੋਂ ਇੰਜੈਕਟ ਕਰੋਗੇ ਉਹ ਇੱਥੇ ਇਨਵਾਇਰਮੈਂਟ ਦੇ ਵਿੱਚ ਸੂਟ ਨਹੀਂ ਕਰਨਗੀਆਂ। ਥੋੜ੍ਹਾ ਸਮਝਣ ਲਈ ਸ਼ਾਇਦ ਕਈਆਂ ਨੂੰ ਔਖਾ ਲੱਗੇ, ਸਾਡਾ ਵਿਸ਼ਾ ਇਸ ਤਰ੍ਹਾਂ ਦਾ ਹੋ ਗਿਆ ਕਿ ਕਈ ਵਾਰ ਉਹਦੇ ਨਾਲ ਨਹੀਂ ਚੱਲਿਆ ਜਾਂਦਾ, ਕਿਉਂਕਿ ਜਿਹੜੀ ਤੁਸੀਂ ਕਣਕ ਅੱਜ ਦੇਖਦੇ ਹੋ, ਜਿਹੜਾ ਤੁਸੀਂ ਛੋਲੇ ਇੱਥੇ ਦੇਖਦੇ ਹੋ ਅੱਜ, ਇਹ ਅੱਜ ਨਹੀਂ ਹੋਏ, ਇਹ ਹਰੀ ਕ੍ਰਾਂਤੀ ਨਹੀਂ ਹੋਈ। ਛੋਲਿਆਂ ਦਾ ਇਤਿਹਾਸ ਹੈ ਜਿਹੜਾ ਸਾਡੇ ਕੋਲ 13,000 ਸਾਲ ਤੋਂ ਛੋਲੇ ਹੋ ਰਹੇ ਨੇ, 13,000 ਸਾਲ ਤੋਂ। ਕੋਈ ਫਸਲ ਸਾਡੇ ਕੋਲ 9,000 ਸਾਲ ਤੋਂ ਹੋ ਰਹੀ ਹੈ, 9 ਸਾਲਾਂ ਤੋਂ ਨਹੀਂ, 900 ਤੋਂ ਨਹੀਂ, 9,000 ਸਾਲ ਤੋਂ ਹੋ ਰਹੀ ਹੈ। ਕਈ ਕਣਕ ਦੀ ਜਿਹੜੀ ਇਹ ਵੈਰਾਈਟੀ ਸਾਡੇ ਕੋਲ 5000 ਸਾਲ ਤੋਂ ਓਰੀਜਨਲ ਆਫ ਸਪੀਸੀਜ਼ ਦੇ ਵਿੱਚ ਵੀ ਤੁਸੀਂ ਪੜ੍ਹ ਲਓ ਕਿ ਹੋ ਰਹੀ ਹੈ। ਇਹਦਾ ਮਤਲਬ ਕੀ ਹੈ ਕਿ 9000 ਸਾਲ, 5000 ਸਾਲ ਦੇ ਵਿੱਚ ਕਿੰਨੇ ਜਿਹੜੇ ਚੀਜ਼ਾਂ ਆਈਆਂ ਹੋਣਗੇ ਤੇ ਹੜ੍ਹ ਆਏ ਹੋਣਗੇ, ਪਤਾ ਨਹੀਂ ਕੀ ਕੀ ਆਇਆ ਹੋਊਗਾ, ਪਰਲੋਂ ਆਈ ਹੋਊਗੀ, ਪਰ ਸਾਡੀਆਂ ਫਸਲਾਂ ਖੜ੍ਹੀਆਂ ਨੇ। ਯੂਨੀਵਰਸਿਟੀਆਂ ਨਹੀਂ ਸੀਗੀਆਂ, ਜਰਮ ਪਲਾਜ਼ਮੇ ਵਾਸਤੇ ਕੋਈ ਲੈਬ ਨਹੀਂ ਸੀ ਬਣੀ, ਕੋਈ ਫਰਿੱਜ ਨਹੀਂ ਸੀ ਰੱਖਣ ਨੂੰ, ਇੱਥੇ ਹੋ ਰਹੀਆਂ ਨੇ। ਇੱਥੇ ਹੋ ਰਹੀਆਂ ਨੇ ਮਤਲਬ ਉਹ ਇਨਵਾਇਰਮੈਂਟ ਨੂੰ ਸੂਟ ਕਰਦੀਆਂ ਨੇ। ਜਿਹੜੀਆਂ ਚੀਜ਼ਾਂ ਜਿੱਥੇ ਹੋ ਰਹੀਆਂ ਤਾਂ ਮਤਲਬ ਕੀ ਹੈ, 9000 ਸਾਲ ਤੋਂ ਹੋ ਹੀ ਨਹੀਂ ਰਹੀਆਂ, ਲੋਕ ਖਾ ਵੀ ਰਹੇ ਨੇ। ਜਦੋਂ ਲੋਕ ਖਾ ਰਹੇ ਨੇ ਤਾਂ ਮਤਲਬ ਉਹਨਾਂ ਨੂੰ ਵੀ ਸੂਟ ਕਰਦੀਆਂ ਨੇ, ਉਹ ਇਨਵਾਇਰਮੈਂਟ ਨੂੰ ਵੀ ਸੂਟ ਕਰਦੀਆਂ, ਸਾਡੀ ਜਿਹੜੀ ਹੈਲਥ ਹੈ ਇਹਨੂੰ ਵੀ ਮੁਆਫਕ ਨੇ, ਇਹਦੇ ਵੀ ਫਿੱਟ ਆਉਂਦੀਆਂ ਨੇ। ਜਦੋਂ ਅਸੀਂ ਨਵੀਂ ਚੀਜ਼ ਲਿਆ ਕੇ ਰੱਖ ਦਿੰਦੇ ਹਾਂ ਤਾਂ ਉਹਦੇ ਵਿੱਚ ਕੁਛ ਪ੍ਰੋਬਲਮ ਆਉਂਦੀ ਜਿਹਨੂੰ ਠੀਕ ਕਰਨ ਦੀ ਲੋੜ ਹੁੰਦੀ ਹੈ, ਉਹ ਲਿਆਂਦੀਆਂ ਜਾ ਸਕਦੀਆਂ ਨੇ। ਇਹ ਨਹੀਂ ਕਿ ਉਹਨੂੰ ਪੂਰਾ ਆਪਾਂ ਇਗਨੋਰ ਕਰ ਦਈਏ ਕਿ ਹੋਈ ਆ। ਪਰ ਰਿਸ਼ਾਰੀਏ ਨੇ ਇਹ ਕਿਹਾ ਕਿ ਆਪਾਂ ਇਹੀ ਚੀਜ਼ਾਂ ਨੇ ਜਿਹੜੀਆਂ ਇੱਥੇ ਹੋ ਰਹੀਆਂ ਉਹਨੂੰ ਕਰੋ। ਉਹਨਾਂ ਨੇ ਕਿਹਾ ਕਿ ਤੁਸੀਂ ਜਦੋਂ ਬਾਹਰੋਂ ਲੈ ਕੇ ਆਓਗੇ ਇੱਥੇ ਬਿਮਾਰੀਆਂ ਪੈਣਗੀਆਂ ਇੱਥੇ। ਉਹ ਕਹਿੰਦੇ ਨਹੀਂ ਸੀ, ਬਿਮਾਰੀਆਂ ਤੋਂ ਇਹਨਾਂ ਨੂੰ ਟਰੀਟ ਕੀਤਾ ਹੋਇਆ, ਕਿਉਂਕਿ ਇੱਕ ਪੈਕੇਜ ਸੀ ਪੂਰੀਆਂ ਚੀਜ਼ਾਂ ਦਾ ਜਿਹਦੇ ਵਿੱਚ ਪੂਰੇ ਇਨਪੁਟ, ਪੂਰੇ ਇਨਸੈਕਟੀਸਾਈਡ, ਪੂਰੀਆਂ ਚੀਜ਼ਾਂ ਆਉਣੀਆਂ ਸੀਗੀਆਂ। ਉਹ ਸਾਡੇ ਇਨਵਾਇਰਮੈਂਟ ਦੇ ਵਿੱਚ ਸੂਟ ਕਰਨ ਵਾਸਤੇ ਅਸੀਂ ਕੀਤਾ। ਉੱਥੋਂ ਫਿਰ ਜਿਹੜਾ ਰਿਸ਼ਾਰੀਏ ਨਾਲ ਕੀ ਹੋਇਆ ਕਿ ਉਹਨੂੰ ਉੱਥੋਂ ਹਟਾਤਾ।
ਉਸ ਪੋਸਟ ਤੋਂ ਉਹਨੂੰ ਹਟਾ ਦਿੱਤਾ। ਉਹਦਾ ਕੇਸ ਚੱਲਿਆ ਕੋਰਟ ਦੇ ਵਿੱਚ। ਕੋਰਟ ਦੇ ਵਿੱਚ ਉਹ ਬਹੁਤ ਵਧੀਆ ਟੀਚਰ ਮੰਨਿਆ ਜਾਂਦਾ ਸੀ। IAS ਜਿਹੜਾ ਬੰਦਾ ਜਿਹਨੇ ਕੇਸ ਦੇਖਿਆ ਕਿ ਇਹਦਾ ਇੰਨਾ ਵਧੀਆ ਟੀਚਰ ਹੈ, ਘੱਟੋ ਘੱਟ ਇਹਨੂੰ ਤੁਸੀਂ ਡਿਸਮਿਸ ਨਾ ਕਰੋ, ਇਹਦੀ ਟਰਾਂਸਫਰ ਕਟਕ ਦੇ ਵਿੱਚ ਕਰਤੀ। ਕਟਕ ਦੇ ਵਿੱਚ ਉਹਨੇ ਆਪਣੀਆਂ ਜਿਹੜੀਆਂ ਘੱਟੋ ਘੱਟ ਮਤਲਬ ਸੈਂਕੜੇ ਜਿਹੜੀਆਂ ਨਵੀਆਂ ਵੈਰਾਈਟੀਆਂ ਦਾਲਾਂ ਦੀਆਂ ਉਹ ਪੈਦਾ ਕੀਤੀਆਂ। ਸੋ ਸਾਨੂੰ ਇਸ ਮਾਡਲ ਦੇ ਨਾਲ ਆਉਣ ਨਾਲ ਜਿਹੜੀਆਂ ਚੀਜ਼ਾਂ ਅਸੀਂ ਧਿਆਨ 'ਚ ਰੱਖਣੀ ਸੀ ਉਹ ਨਹੀਂ ਰੱਖੀਆਂ, ਜਿਨ੍ਹਾਂ ਦਾ ਧਿਆਨ ਲੈ ਕੇ ਇਹ ਸੰਸਥਾਵਾਂ ਨੇ ਜੋ ਕਰਨਾ ਸੀ ਉਹ, ਜਿਵੇਂ ਸਾਨੂੰ ਪਤਾ ਸੀ ਕਿ ਜੇ ਝੋਨਾ ਲੱਗਿਆ ਸਾਡੀ ਫਸਲ ਨੂੰ ਤਾਂ ਪਾਣੀ ਮੁੱਕ ਸਕਦਾ, ਤਾਂ ਉਸੇ ਦਿਨ 1967 ਦੇ ਵਿੱਚ ਪਾਣੀ ਦੇ ਐਕਸਪਰਟ ਕੀ ਕਰਦੇ ਸੀ? ਪਾਣੀ ਦੇ ਐਕਸਪਰਟਾਂ ਨੂੰ ਹੁਣ 4 ਸਾਲ ਪਹਿਲਾਂ ਪਤਾ ਲੱਗਿਆ ਕਿ ਪਾਣੀ ਮੁੱਕ ਗਿਆ। ਉਹ ਪਹਿਲਾਂ ਪਹਿਲਾਂ ਪਤਾ ਨਹੀਂ ਕਾਹ 'ਚ ਲੱਗੇ ਰਹੇ। ਜਿੰਨੇ ਇੰਨੇ ਅਦਾਰੇ ਨੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਦੁਨੀਆ ਦੇ ਵਿੱਚ, ਪਾਣੀ ਦੀ ਕਦੇ ਗੱਲ ਨਹੀਂ ਕੀਤੀ। ਜਦੋਂ ਸਾਨੂੰ ਪਤਾ ਕਿ 5 ਪੁਆਇੰਟ ਜਿਹੜਾ ਲੀਟਰ ਹੈ 5000, 1 ਕਿਲੋ ਉੱਤੇ ਪਾਣੀ ਲੱਗ ਜਾਂਦਾ। ਇਹ ਚੀਜ਼ ਤਾਂ 1967 'ਚ ਵੀ ਪਤਾ ਸੀ। ਅੱਜ ਅਸੀਂ ਜਿਹੜਾ ਪਾਣੀ ਹੈ ਇਸ ਇਲਾਕੇ ਦੇ ਵਿੱਚੋਂ ਖਿੱਚ ਰਹੇ ਹਾਂ, ਬਰਨਾਲੇ ਦੇ ਇਹਨਾਂ ਬਲਾਕਾਂ ਦੇ ਵਿੱਚੋਂ, ਉਹ 50,000 ਸਾਲ ਪੁਰਾਣਾ ਹੈ। ਸਾਡੇ 3 ਗੁਣਾ ਪਾਣੀ ਖਿੱਚ ਰਹੇ ਹਾਂ 16 ਬਲਾਕਾਂ ਦੇ ਵਿੱਚ। ਹੁਣ ਅਸੀਂ ਉੱਥੇ ਪਹੁੰਚ ਗਏ। ਇਹ ਚੀਜ਼ਾਂ ਦਾ ਐਸਟੀਮੇਸ਼ਨ ਕੀਤਾ ਜਾ ਸਕਦਾ ਸੀ ਜਿਹੜੀ ਕਰਨ ਦੀ ਲੋੜ ਸੀ। ਸੋ ਇਹ ਇੱਕ ਮਾਡਲ ਹੈ ਜਿਹਦੇ ਫਾਰਮੂਲੇਸ਼ਨ ਦੇ ਵਿੱਚ, ਜਿਹਦੀ ਇੰਪਲੀਮੈਂਟੇਸ਼ਨ ਦੇ ਵਿੱਚ ਵੀ ਵੱਡੀਆਂ ਵੱਡੀਆਂ ਪ੍ਰੋਬਲਮਾਂ ਸੀਗੀਆਂ, ਜਿਹਨੂੰ ਠੀਕ ਕਰਨ ਦੀ ਲੋੜ ਸੀ। ਪਰ ਅੱਜ ਜਿੱਥੇ ਖੜ੍ਹੇ ਹਾਂ, ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਇਹਨੂੰ ਠੀਕ ਕਰਨ ਦੀਆਂ। ਸੋ ਇੰਨੀ ਕੁ ਮੈਂ ਕਹਾਂਗਾ।
ਹੈਲੋ। ਡਾਕਟਰ ਸੁਖਪਾਲ ਨੇ ਬਹੁਤ ਸੋਹਣਾ।